ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸੀਸ ਦੀਆ ਪਰ ਸਿਰ ਨਾ ਦੀਆ ਸਾਈਕਲ ਯਾਤਰਾ ਪੰਦਰਾਂ ਨਵੰਬਰ ਨੂੰ ਦਿੱਲੀ ਦੇ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਚੱਲੇਗੀ। ਇਸ ਦੀ ਸਮਾਪਤੀ ਵੀਹ ਨਵੰਬਰ ਨੂੰ ਗੁਰਦੁਆਰਾ ਗੁਰੂ ਕੇ ਮਹਿਲ ਅੰਮ੍ਰਿਤਸਰ ਵਿਖੇ ਹੋਵੇਗੀ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਮਨਜੀਤ ਸਿੰਘ ਜੀਕੇ ਨੇ ਕਿਹਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਮੌਕੇ ਉਪਰਾਲਾ ਕੀਤਾ ਗਿਆ। ਇਸ ਨਿਵੇਕਲੀ ਸਾਈਕਲ ਯਾਤਰਾ ਦੇ ਸਫ਼ਰ ਨੂੰ ਯਾਦਗਾਰੀ ਤੇ ਰੂਹਾਨੀਅਤ ਭਰਪੂਰ ਰੱਖਣ ਲਈ ਮਸ਼ਹੂਰ ਪੰਜਾਬੀ ਗਾਇਕ ਜਸਵੀਰ ਜੱਸੀ ਵੱਲੋਂ ਗੁਰਬਾਣੀ ਸ਼ਬਦ ਦਾ ਗਾਇਨ ਕੀਤਾ ਗਿਆ। ਅੱਜ ਇਸ ਗੁਰਬਾਣੀ ਸ਼ਬਦ ਦੀ ਜਨਤਕ ਰਿਲੀਜ਼ ਮੌਕੇ ਸਾਈਕਲਿੰਗ ਫੈਡਰੇਸ਼ਨ ਆਫ ਇੰਡੀਆ ਦੇ ਸੀਨੀਅਰ ਮੀਤ ਪ੍ਰਧਾਨ ਆਗੂ ਅਤੇ ਦਿੱਲੀ ਕਮੇਟੀ ਦੇ ਸਾਬਕਾ ਪ੍ਰਧਾਨ ਮਨਜੀਤ ਸਿੰਘ ਜੀਕੇ ਅਤੇ ਪੰਜਾਬੀ ਗਾਇਕ ਜਸਵੀਰ ਜੱਸੀ ਨੇ ਮੀਡੀਆ ਨੂੰ ਸੰਬੋਧਨ ਕੀਤਾ। ਇਸ ਗੁਰਬਾਣੀ ਸ਼ਬਦ ਲਈ ਗੁਰਬਾਣੀ ਦੀ ਚੋਣ ਦਿੱਲੀ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੇ ਸਾਬਕਾ ਚੇਅਰਮੈਨ ਪਰਮਜੀਤ ਸਿੰਘ ਰਾਣਾ ਨੇ ਕੀਤੀ ਹੈ। ਜੀਕੇ ਨੇ ਕਿਹਾ ਕਿ ਇਸ ਨਿਵੇਕਲੀ ਯਾਤਰਾ ਦਾ ਆਯੋਜਨ ਸਾਈਕਲਿੰਗ ਫੈਡਰੇਸ਼ਨ ਆਫ ਇੰਡੀਆ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ ਹੈ। ਇਸ ਯਾਤਰਾ ਦਾ ਉਦੇਸ਼ ਗੁਰੂ ਸਾਹਿਬ ਦੀ ਸ਼ਹਾਦਤ, ਦਇਆ, ਨਿਰਭਉਤਾ ਅਤੇ ਨਿਡਰਤਾ ਦੀ ਵਿਰਾਸਤ ਨੂੰ ਪ੍ਰਚਾਰਿਤ ਕਰਨਾ ਹੈ।
ਗੁਰੂ ਮਹਾਰਾਜ ਦੀ ਮਿਹਰ ਦੇ ਨਾਲ ਜਿਹੜਾ ਅਸੀਂ ਇਹ ਪ੍ਰੋਗਰਾਮ ਉਲੀਕਿਆ ਹੈ, ਤਿੰਨ ਸੌ ਪੰਜਾਹ ਸਾਲਾ ਸਾਈਕਲਿੰਗ ਸ਼ਹੀਦੀ ਸਥਾਨ ਸੀਸਗੰਜ ਸਾਹਿਬ ਤੋਂ ਲੈ ਕੇ ਜਨਮ ਸਥਾਨ ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ ਤੱਕ, ਮੈਂ ਸਮਝਦਾ ਕਿ ਇਹ ਬੜੇ ਦਿਨਾਂ ਤੋਂ ਦਿਮਾਗ ਸੀਗਾ, ਕਿਉਂਕਿ ਇਸ ਤੋਂ ਪਹਿਲੇ ਉੱਨੀ ਸੌ ਨੜਿਨਵੇਂ ਦੇ ਵਿੱਚ ਜਦੋਂ ਤਿੰਨ ਸੌ ਸਾਲਾ ਖਾਲਸਾ ਸਿਰਜਣਾ ਦਿਵਸ ਆਇਆ ਸੀਗਾ ਤੇ ਅਸੀਂ ਦਿੱਲੀਓਂ ਅਨੰਦਪੁਰ ਸਾਹਿਬ ਤੱਕ ਅਸੀਂ ਇੱਕ ਰੰਗਰੇਟਾ ਮਾਰਚ ਲੈ ਕੇ ਗਏ ਸੀ, ਜਿਹਦੇ ਵਿੱਚ ਉਸੇ ਰਾਹ ਤੋਂ ਜਿੱਥੋਂ ਭਾਈ ਜੈਤਾ ਗੁਰੂ ਸਾਹਿਬ ਦਾ ਸੀਸ ਲੈ ਕੇ ਗਏ ਸੀ, ਅਸੀਂ ਉਸੇ ਰਾਹ ਤੇ ਯਾਤਰਾ ਕੀਤੀ ਸੀ ਔਰ ਦਸਾਂ ਦਿਨਾਂ 'ਚ ਪਹੁੰਚੇ ਸੀ, ਤਿੰਨ ਸੌ ਚੁਹੱਤਰ ਕਿਲੋਮੀਟਰ ਦਾ ਸਫ਼ਰ ਤੈਅ ਕਰਦੇ ਹੋਏ। ਇਹ ਜਦੋਂ ਅਸੀਂ ਯਾਤਰਾ ਪਲਾਨ ਕੀਤੀ ਕਿ ਸਾਈਕਲਿੰਗ ਕਰਦੇ ਹੋਏ ਅਸੀਂ ਆਵਾਂਗੇ, ਇਹਦੇ ਪਿੱਛੇ ਬੜੀ ਸੋਚ ਸੀਗੀ। ਸੋਚ ਇਹ ਸੀਗੀ, ਇੱਕ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਅਦੁੱਤੀ ਕੁਰਬਾਨੀ ਹੈ, ਉਹਨਾਂ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਜਿਹੜੀ ਇਹ ਕੁਰਬਾਨੀ ਹੈ, ਉਸ ਨੂੰ ਅਸੀਂ ਸਮਰਪਿਤ ਹੋ ਕੇ ਜਿਹੜੇ ਪ੍ਰੋਗਰਾਮ ਉਲੀਕੇ ਨੇ, ਸਾਡੇ ਕੀਰਤਨ ਦਰਬਾਰ ਵੀ ਚੱਲ ਰਹੇ ਨੇ, ਨਗਰ ਕੀਰਤਨ ਵੀ ਚੱਲ ਰਹੇ ਨੇ, ਗੋਸ਼ਟੀਆਂ ਵੀ ਚੱਲ ਰਹੀਆਂ ਨੇ ਔਰ ਸੈਮੀਨਾਰਸ ਵਗੈਰਾ, ਔਰ ਇਸ ਤੋਂ ਇਲਾਵਾ ਹੋਰ ਕਈ ਪ੍ਰੋਗਰਾਮ ਹੋ ਰਹੇ ਨੇ, ਕਲਚਰਲ ਜਾਂ ਧਾਰਮਿਕ ਪ੍ਰੋਗਰਾਮ ਹੋ ਰਹੇ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ। ਲੇਕਿਨ ਅਸੀਂ ਇਹ ਸਾਈਕਲ ਯਾਤਰਾ ਕਿਸ ਲਈ ਸੋਚੀ, ਮੈਂ ਉਸ ਤੇ ਜਰਾ ਦੋ ਮਿੰਟ ਜ਼ਰੂਰ ਲਗਾਉਣਾ ਚਾਹੁੰਦਾ ਵਾਂ। ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜਿਹੜੀ ਸ਼ਹਾਦਤ ਹੈ, ਉਹਨਾਂ ਦੇ ਜੀਵਨ ਤੋਂ ਜੋ ਸੰਦੇਸ਼ ਮਿਲਦੇ ਨੇ, ਜੋ ਕਦਰਾਂ ਕੀਮਤਾਂ ਸਾਡੇ ਗੁਰੂਆਂ ਨੇ ਸਾਨੂੰ ਦਿੱਤੀਆਂ ਸੀ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਪਿਤਾ ਤੱਕ ਔਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਅਸੀਂ ਉਹਨਾਂ ਨੂੰ ਹਾਈਲਾਈਟ ਕਰਨਾ ਚਾਹੁੰਦੇ ਸੀ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਸੀਗੀ ਧਰਮ ਪਰਿਵਰਤਨ ਦੇ ਖਿਲਾਫ।
ਕੋਈ ਸਾਡਾ ਇਸ਼ੂ ਨਹੀਂ ਸੀਗਾ, ਸ਼ਾਹਜਹਾਨ ਤੋਂ ਲੈ ਕੇ ਔਰੰਗਜ਼ੇਬ ਤੱਕ ਸਿੱਖਾਂ ਦਾ ਕੋਈ ਇਸ਼ੂ ਨਹੀਂ ਸੀ। ਲੇਕਿਨ ਜਦੋਂ ਕਸ਼ਮੀਰੀ ਪੰਡਿਤ ਪੰਡਿਤ ਕਿਰਪਾ ਰਾਮ ਆਉਂਦੇ ਨੇ ਔਰ ਆਪਣੀ ਅਰਜ਼ੋਈ ਰੱਖਦੇ ਨੇ ਗੁਰੂ ਸਾਹਿਬ ਦੇ ਅੱਗੇ ਅਨੰਦਪੁਰ ਸਾਹਿਬ, ਔਰ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਵੀ ਉੱਥੇ ਮੌਜੂਦ ਹੁੰਦੇ ਨੇ, ਤੇ ਗੁਰੂ ਸਾਹਿਬ ਬੜੇ ਆਰਾਮ ਨਾਲ ਮਨਾ ਕਰ ਸਕਦੇ ਸੀਗੇ ਵੀ ਸਾਨੂੰ ਕੀ ਲੋੜ ਹੈ, ਅਸੀਂ ਮੁਗਲ ਸਲਤਨਤ ਦੇ ਨਾਲ ਅਸੀਂ ਲੋਹਾ ਲਈਏ, ਅਸੀਂ ਉਹਨਾਂ ਦੇ ਨਾਲ ਆੜਾ ਲਈਏ। ਲੇਕਿਨ ਜੋ ਸਿੱਖ ਧਰਮ ਦੇ ਅਸੂਲ ਨੇ ਕਿ ਜਦੋਂ ਕੋਈ ਤੁਹਾਡੇ ਕੋਲ ਮਜ਼ਲੂਮ ਆਏਗਾ, ਤੁਹਾਨੂੰ ਉਹਦੀ ਰੱਖਿਆ ਲਈ ਉਹਦੇ ਵਾਸਤੇ ਆਹ ਦਾ ਨਾਰਾ ਪਾਉਣਾ ਪਏਗਾ, ਉਹਦੇ ਵਾਸਤੇ ਖਲੋਣਾ ਪਏਗਾ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਐਲਾਨ ਕੀਤਾ, ਦਿੱਲੀ ਆ ਕੇ ਕੌਣ ਚੱਲ ਕੇ ਆਂਦਾ? ਕਦੀ ਕੋਈ ਆਪਣੀ ਸ਼ਹਾਦਤ ਦੇਣ ਲਈ ਵੀ ਆਂਦਾ, ਲੇਕਿਨ ਉਹ ਖੁਦ ਚੱਲ ਕੇ ਦਿੱਲੀ ਪਹੁੰਚਦੇ ਨੇ ਔਰ ਉਹਨਾਂ ਦੇ ਨਾਲ ਜਿਹੜੇ ਮੈਂ ਬਾਕੀ ਨਾਮ ਲਏ ਨੇ ਉਹ ਸ਼ਹਾਦਤ ਦਿੰਦੇ ਨੇ ਕਨਵਰਜਨ ਦੇ ਖਿਲਾਫ। ਗੁਰੂ ਨਾਨਕ ਪਾਤਸ਼ਾਹ ਨੇ ਤਿਲਕ ਜਨੇਊ ਨਹੀਂ ਧਾਰਨ ਕੀਤਾ, ਲੇਕਿਨ ਨੌਵੇਂ ਗੁਰੂ ਨਾਨਕ ਨੇ ਉਹਦੇ ਪਿੱਛੇ ਸ਼ਹਾਦਤ ਦਿੱਤੀ। ਔਰ ਅੱਜ ਦਾ ਜੇ ਮੈਂ ਅੱਜ ਦਾ ਜ਼ਮਾਨਾ ਦੇਖ ਲਵਾਂ, ਜਿਸ ਤਰੀਕੇ ਦੀ ਕਨਵਰਜਨ ਚੱਲਦੀ ਪਈ ਹੈ, ਜੇ ਮੈਂ ਗੱਲ ਕਰ ਲਵਾਂ ਮਾਝੇ ਵਾਲੇ ਪਾਸੇ ਦੀ, ਉਹ ਗੱਲ ਕਰ ਲਵਾਂ, ਮੈਂ ਗੁਰਦਾਸਪੁਰ ਦੀ ਗੱਲ ਕਰ ਲਵਾਂ ਜਾਂ ਪੰਜਾਬੋਂ ਬਾਹਰ ਦੀ ਵੀ ਗੱਲ ਕਰ ਲਾਂ, ਕਿਸੇ ਜਗ੍ਹਾ ਲਾਲਚ ਦੇ ਅਧੀਨ, ਕਿਉਂਕਿ ਕਨਵਰਜਨ ਉਹ ਭਾਵੇਂ ਜ਼ਬਰਨ ਹੋਵੇ ਭਾਵੇਂ ਲਾਲਚ ਦੇ ਅਧੀਨ ਹੋਵੇ, ਉਹਦੇ ਉਹ ਉਹ ਠੀਕ ਨਹੀਂ ਹੈ। ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ। ਔਰ ਅੱਜ ਮੈਂ ਇੱਕ ਰੈਲੇਵੈਂਟ ਗੱਲ ਕਰ ਦਵਾਂ ਕਿ ਐਡਾ ਵੱਡਾ ਹੜ੍ਹਾਂ ਦੇ ਵਿੱਚ ਪੰਜਾਬ ਦਾ ਨੁਕਸਾਨ ਹੋਇਆ। ਮੇਰੇ ਨਾਲ ਜੱਸੀ ਜੀ ਬੈਠੇ, ਇਹਨਾਂ ਵਾਸਤੇ ਵੀ ਮੈਂ ਦੋ ਸ਼ਬਦ ਬੋਲੂੰਗਾ। ਇਹਨਾਂ ਨੇ ਵੀ ਔਰ ਹੋਰ ਵੀ ਕਲਾਕਾਰਾਂ ਨੇ ਕਹਿ ਲਈਏ, ਗੁਰਦੁਆਰਾ ਕਮੇਟੀਆਂ ਨੇ ਕਹਿ ਲਈਏ, ਸਮਾਜ ਸੇਵੀ ਸੰਸਥਾਵਾਂ ਨੇ ਕਹਿ ਲਈਏ, ਬਹੁਤ ਵੱਡੀ ਸੇਵਾ ਕੀਤੀ। ਲੇਕਿਨ ਮੈਂ ਪੁੱਛਣਾ ਚਾਹੁੰਦਾ ਕਿ ਜਿਹੜੇ ਕਨਵਰਜਨ ਕਰਦੇ ਪਏ ਸੀ, ਉਹਨਾਂ ਚੋਂ ਕਿਸੇ ਦਾ ਚਿਹਰਾ ਨਜ਼ਰ ਆਇਆ? ਕਿਸੇ ਨੇ ਆ ਕੇ ਬਾਂਹ ਫੜੀ ਕਿਸੇ ਦੀ? ਉਹ ਦੁਖੀ ਉਹ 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 ਕਿਸਾਨਾਂ ਦੀ ਜਿਨ੍ਹਾਂ ਦਾ ਰਿਹਾ ਹੀ ਕੱਖ ਨਹੀਂ ਸੀਗਾ, ਜਿਨ੍ਹਾਂ ਦੇ ਪਿੰਡਾਂ ਦੇ ਪਿੰਡ ਤਬਾਹ ਹੋ ਗਏ, ਘਰ 'ਚ ਉਹਨਾਂ ਦੇ ਇੱਕ ਲੀਰ ਨਹੀਂ ਬਚੀ ਸੀਗੀ, ਉਹਨਾਂ ਦੇ ਡੰਗਰ ਕਹਿ ਲਓ, ਉਹਨਾਂ ਦੀ ਫਸਲਾਂ ਕਹਿ ਲਓ, ਉਹਨਾਂ ਦੇ ਘਰ ਦਾ ਸਮਾਨ ਕਹਿ ਲਓ। ਲੇਕਿਨ ਉਹ ਮੈਂ ਪੁੱਛਣਾ ਚਾਹੁੰਦਾ ਕਿ ਉਹ ਜਿਹੜੇ ਕਨਵਰਜਨ ਕਰਾਉਂਦੇ ਸੀ ਪਾਸਟਰ ਕਿਤੇ ਨਜ਼ਰ ਨਹੀਂ ਆਏ। ਇਹ ਗੁਰੂ ਦੀ ਫੌਜ ਹੀ ਨਜ਼ਰ ਆਈ, ਇਹ ਪੰਜਾਬੀ ਸਮਾਜ ਹੀ ਨਜ਼ਰ ਆਇਆ ਸੇਵਾ ਕਰਦੇ। ਇਸੇ ਤਰੀਕੇ ਨਾਲ ਤੁਸੀਂ ਜੇ ਦੇਖ ਲਓ ਕੋਵਿਡ ਦੇ ਵਿੱਚ ਕਿਹਨਾਂ ਨੇ ਸੇਵਾ ਕੀਤੀ ਸੀ, ਕਿਤੇ ਆਤੰਕੀਆਂ ਦਾ ਨਿਸ਼ਾਨ ਨਿਸ਼ਾਨ ਦੱਸਦੇ ਸੀ ਨਿਸ਼ਾਨ ਸਾਹਿਬ ਨੂੰ, ਲੇਕਿਨ ਸਵੇਰੇ ਤਿੰਨ ਵਜੇ ਮੈਂ ਦਿੱਲੀ ਦੀ ਗੱਲ ਕਰ ਰਿਹਾ, ਮੈਂ ਹਿੰਦੁਸਤਾਨ ਭਰ ਦੀ ਗੱਲ ਕਰ ਰਿਹਾ, ਮੈਂ ਹਿੰਦੁਸਤਾਨ ਤੋਂ ਬਾਹਰ ਅਮਰੀਕਾ, ਕੈਨੇਡਾ, ਯੂਰਪ ਦੀ ਗੱਲ ਕਰ ਰਿਹਾ ਕਿ ਭਾਵੇਂ ਕੰਸਨਟਰੇਟਰ ਚਾਹੀਦਾ ਹੋਵੇ, ਕਦੀ ਕਿਸੇ ਨੇ ਸੋਚਿਆ ਸੀ ਆਕਸੀਜਨ ਦੇ ਵੀ ਲੰਗਰ ਲੱਗ ਸਕਦੇ ਨੇ, ਇੰਜੈਕਸ਼ਨਾਂ ਦੀ ਬਲੈਕ ਹੋ ਰਹੀ ਸੀ ਇਹਦੇ ਵੀ ਲੰਗਰ ਲੱਗ ਸਕਦੇ ਨੇ। ਮੈਂ ਸਮਝਦਾ ਇਹ ਗੁਰੂ ਤੇਗ ਬਹਾਦਰ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਦੀ ਸੀਖ ਆ ਸਾਨੂੰ। ਇਸ ਤੋਂ ਇਲਾਵਾ ਮੈਂ ਸਮਝਦਾ ਕਿ ਉਹਨਾਂ ਸਾਰੀਆਂ ਕਦਰਾਂ ਕੀਮਤਾਂ ਨੂੰ ਅਸੀਂ ਮੈਸੇਜ ਦਿੰਦੇ ਹੋਏ ਜਦੋਂ ਦਿੱਲੀਓਂ ਚੱਲਾਂਗੇ, ਅਸੀਂ ਸ਼ਹਿਰਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਅਸੀਂ ਨਿਕਲਦੇ ਹੋਏ ਗੁਰੂ ਤੇਗ ਬਹਾਦਰ ਦਾ ਸੁਨੇਹਾ ਦਿੰਦੇ ਹੋਏ ਅਖੀਰ ਉਸ ਜਨਮ ਸਥਾਨ ਤੇ ਪਹੁੰਚਾਂਗੇ ਜਿੱਥੇ ਅਸੀਂ ਜਾ ਕੇ ਨਤਮਸਤਕ ਹੋਣਾ ਹੈ, ਉਸ ਸਥਾਨ ਨੂੰ ਜਿੱਥੇ ਗੁਰੂ ਦਾ ਪ੍ਰਕਾਸ਼ ਹੋਇਆ ਸੀਗਾ।
ਸੀਸ ਦਿਆ ਪਰ ਸਿਰ ਨਾ ਦਿਆ, ਇਹ ਲਾਈਨ ਹੀ ਜਿਹੜੀ ਹੈ ਨਾ ਆਪਣੇ ਆਪ ਦੇ ਵਿੱਚ ਕਿਰਦਾਰ ਨੂੰ ਦੀ ਪ੍ਰਦਰਸ਼ਨੀ ਕਿ ਬੰਦੇ ਦਾ ਕਿਰਦਾਰ ਕਿੱਦਾਂ ਦਾ ਹੋਣਾ ਚਾਹੀਦਾ, ਬੰਦੇ 'ਚ ਕਿੰਨੀ ਅਣਖ, ਪਿਆਰ, ਮੁਹੱਬਤ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਤੇ ਮੈਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੈ, ਤੁਸੀਂ ਬਹੁਤ ਅੱਛਾ ਬੋਲੇ ਵੀ ਹੋ ਔਰ ਤੁਸੀਂ ਸਾਰਾ ਕੁਝ ਦੱਸ ਹੀ ਦਿੱਤਾ ਕਿ ਮਾਨਵਤਾ ਵਾਸਤੇ ਖੜੇ ਹੋਣਾ, ਮਾਨਵਤਾ ਵਾਸਤੇ ਸਟੈਂਡ ਲੈਣਾ, ਇਹ ਸਭ ਤੋਂ ਮੁਸ਼ਕਲ ਦੁਨੀਆ ਦੇ ਵਿੱਚ ਕੰਮ ਹੈ। ਔਰ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਮਿਸਾਲ ਹੈ ਦੁਨੀਆ ਵਿੱਚ, ਉਹ ਸਾਡੇ ਗੁਰੂਆਂ ਦੀ ਹੈ। ਉਹ ਗੁਰੂ ਨਾਨਕ ਸਾਹਿਬ ਤੋਂ ਲੈ ਲਓ, ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਲੈ ਲਓ, ਫਿਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਲੈ ਲਓ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਲੈ ਲਓ, ਬੰਦਾ ਬਹਾਦਰ ਤੱਕ ਆ ਜਾਓ, ਅੱਗੇ ਆ ਜਾਓ। ਉਹ ਸਿਰਫ ਇਸ ਧਰਮ ਦੇ ਵਿੱਚ, ਮੈਂ ਧਰਮ ਦੀ ਉਹ ਨਹੀਂ ਕਰ ਰਿਹਾ, ਧਰਮ ਦੀ, ਕਿਉਂਕਿ ਮੈਂ ਧਾਰਮਿਕ ਲੀਡਰ ਨਹੀਂ ਹੈਗਾ, ਪਰ ਮੈਂ ਧਰਮ ਦੀ ਆਈਡੀਓਲੋਜੀ ਜਿਹੜੀ ਵਿਚਾਰਧਾਰਾ ਉਹਨੂੰ ਮੈਂ ਇਸ ਗੱਲੋਂ ਐਪਰੀਸ਼ੀਏਟ ਕਰਦਾ। ਔਰ ਸਾਰੀ ਦੁਨੀਆ ਦੇ ਵਿੱਚ ਇਹ ਜਿਹੜਾ ਕਿਰਦਾਰ ਹੈ, ਇਹ ਜਿਹੜਾ ਸਰਦਾਰ ਹੈ, ਇਹ ਪਹੁੰਚਣਾ ਚਾਹੀਦਾ, ਕਿਉਂਕਿ ਇਹ ਮਾਨਵਤਾ ਵਾਸਤੇ, ਮਨੁੱਖਤਾ ਵਾਸਤੇ ਸਭ ਤੋਂ ਇੰਪੋਰਟੈਂਟ ਹੈ। ਬਹੁਤ ਲੋਕਾਂ ਨੂੰ ਜ਼ਰੂਰਤ ਹੈ ਇਸ ਟਾਈਮ ਤੇ, ਖਾਸ ਕਰਕੇ ਜਦੋਂ ਦੁਨੀਆ ਵੰਡ ਚੁੱਕੀ ਹੈ, ਦੁਨੀਆ ਧਰਮਾਂ ਦੇ ਵਿੱਚ ਵੰਡ ਗਈ ਹੈ, ਦੁਨੀਆ ਦੇਸ਼ਾਂ ਦੇ ਵਿੱਚ ਵੰਡ ਗਈ ਹੈ, ਦੁਨੀਆ ਇੱਕ ਇੱਕ ਮਜ਼ਹਬ ਵਿੱਚ ਵੀ ਤੁਸੀਂ ਦੇਖੋ ਵੀਹ ਵੀਹ ਮਜ਼ਹਬ ਆ ਗਏ ਆ ਹੋਰ, ਤੇ ਜਾਤਾਂ ਪਾਤਾਂ ਦੇ ਵਿੱਚ ਉਹਦੇ ਚੋਂ ਕੱਢਣ ਵਾਸਤੇ ਤੁਸੀਂ ਕਿਤੋਂ ਸ਼ੁਰੂ ਕਰ ਲਓ, ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਕਰ ਲਓ, ਗੁਰੂ ਗੋਬਿੰਦ ਸਿੰਘ ਮਾਨਸ ਕੀ ਜਾਤ ਸਭੈ ਏਕੈ ਪਹਿਚਾਨ ਉਹ ਕਰ ਲਓ, ਗੁਰੂ ਤੇਗ ਬਹਾਦਰ ਸਾਹਿਬ ਨੂੰ ਕਰ ਲਓ, ਕਿਸੇ ਵੀ ਗੱਲ ਦਾ ਜਿਹੜਾ ਸਬੂਤ ਹੈ ਉਹ ਤੁਹਾਨੂੰ ਇਸ ਬਾਣੀ ਦੇ ਵਿੱਚ, ਗੁਰਬਾਣੀ ਦੇ ਵਿੱਚ ਜਾਂ ਇਹਦੇ ਆਲੇ ਦੁਆਲੇ ਜਿਹੜਾ ਇੱਕ ਜਿਹੜੀ ਵਿਚਾਰਧਾਰਾ ਉਹਦੇ ਵਿੱਚੋਂ ਮਿਲ ਜਾਏਗਾ। ਸੋ ਮੈਨੂੰ ਇਹਦੇ ਨਾਲ ਜੁੜ ਕੇ ਬਹੁਤ ਖੁਸ਼ੀ ਹੋ ਰਹੀ ਹੈ, ਮੈਨੂੰ ਚੰਗਾ ਲੱਗਿਆ। Thank you so ਮੱਚ ਕਿ ਤੁਸੀਂ ਇਸ ਮਿਸ਼ਨ ਦਾ ਮੈਨੂੰ ਪਾਰਟ ਬਣਾਇਆ।